ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ 'ਚ ਆਪਾਂ 19 ਤੋਂ ਲੈ ਕੇ 20 ਅਪ੍ਰੈਲ ਤੱਕ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ 'ਚ ਆਪਣੇ ਗੱਜ ਲਿਸ਼ਕ ਦੇ ਆਸਾਰ ਹਨ, ਗੜੇਮਾਰੀ ਕਿਹਨਾਂ ਭਾਗਾਂ 'ਚ ਹੋ ਸਕਦੀ ਹੈ, ਆਪਣੇ ਛਰਾਟੇਦਾਰ ਮੀਂਹ ਕਿਹਨਾਂ ਭਾਗਾਂ 'ਚ ਦੇਖਣ ਨੂੰ ਮਿਲ ਸਕਦਾ ਆਉਣ ਵਾਲੇ 48 ਘੰਟਿਆਂ 'ਚ। ਕਿਸਾਨ ਲਈ ਕੀ ਅਪਡੇਟ ਹੈ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਮੌਸਮ ਦੀ ਰਿਪੋਰਟ ਦੇਖਦੇ ਹੋ, ਆਪਣੇ ਕੱਲ੍ਹ 18 ਤਰੀਕ ਨਿਕਲ ਚੁੱਕੇ, 19 ਤਰੀਕ ਵੀ ਅਲਰਟ ਮਿਲੇ ਹੋਏ ਸੀਗੇ, ਕੱਲ੍ਹ ਨੂੰ 20 ਤਰੀਕ ਨੂੰ ਵੀ ਅਲਰਟ ਹੈ ਆਪਣੇ, ਪਰ ਆਪਣੇ ਕੋਈ ਖਾਸ ਮੀਂਹ ਅੱਜ ਨਹੀਂ ਦੇਖਣ ਨੂੰ ਮਿਲਿਆ। ਆਪਣੇ 19 ਤਰੀਕ ਮੌਸਮ ਦੇ ਇਸ ਸੈੱਟ ਦੇ ਤਸਵੀਰਾਂ ਆਪਣੇ ਸ਼ਾਮਾਂ ਦੇ 19 ਅਪ੍ਰੈਲ 6:30 ਵੱਜ ਚੁੱਕੇ ਹਨ। ਆਪਣੇ ਮਾੜੀ ਮੋਟੀ ਬੱਦਲਵਾਈ ਜੀ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀ ਹੈ, ਪੰਜਾਬ ਉੱਤੇ ਛਾਈ ਹੋਈ ਹੈ। ਬਾਕੀ ਕਾਫੀ ਤਕੜੀ ਪੂਰਬੀ ਹਵਾ ਚੱਲ ਰਹੀਆਂ ਨੇ, ਆਪਣੇ ਪੂਰਾ ਕਾਫੀ ਵੱਡੀ ਰਫ਼ਤਾਰ ਤੇ ਚੱਲ ਰਿਹਾ। ਸਵੇਰੇ ਤੱਕ ਖਾਲੀ ਸੀਗੀ, ਪਰ 9-10 ਵਜੇ ਤੋਂ ਲੈ ਕੇ ਆਪਣੇ ਹੁਣ ਤਾਈਂ ਤੇ ਰਾਤ ਤਾਈਂ ਵੀ ਆਪਣੇ ਪੂਰਾ ਕਾਫੀ ਵੱਡੀ ਰਫ਼ਤਾਰ ਚੱਲ ਰਿਹਾ, 30 ਤੋਂ ਲੈ ਕੇ 40 ਕਿਲੋਮੀਟਰ, ਕਈ ਕਈ ਭਾਗਾਂ 'ਚ ਆਪਣੇ 50 ਕਿਲੋਮੀਟਰ ਨੂੰ ਵੀ ਹੱਥ ਫੇਰ ਰਿਹਾ ਹੈ ਆਪਣੀ ਹਵਾ। ਹਵਾ ਕਾਫੀ ਤੇਜ਼ ਚੱਲ ਰਹੀ ਹੈ, ਜਿਸ ਕਰਕੇ ਮੈਂ ਨਮੀ ਕਾਫੀ ਇਕੱਠੀ ਹੋ ਚੁੱਕੀ ਹੈ ਆਪਣੇ ਪੂਰੇ ਕਾਰਨ। ਆਪਣੇ ਪੰਜਾਬ 'ਚ ਆਪਣੇ 19 ਅਪ੍ਰੈਲ ਪੰਜਾਬ ਦੇ ਰਾਤ ਨੂੰ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਜ਼ਿਆਦਾਤਰ ਚਾਂਸ ਹਨ ਕਿ ਆਪਣੇ ਮਾਝੇ ਦੇ ਦੁਆਬੇ ਦੇ ਹੋ ਗਏ ਤੇ ਆਪਣੇ ਜਿਹੜੇ ਮੱਧ ਭਾਗ ਹੋ ਗਏ ਤੇ ਥੋੜ੍ਹੇ ਪੁਆਧ ਦੇ ਖੇਤਰ ਹੋ ਗਏ, ਇਹਨਾਂ ਵਿੱਚ ਮੀਂਹ ਦੇ ਥੋੜ੍ਹੇ ਜ਼ਿਆਦਾ ਆਸਾਰ ਹਨ। ਮਾਲਵੇ ਦੇ ਭਾਗ ਵਿੱਚ ਹਨੇਰੀ ਜ਼ਰੂਰ ਚੱਲ ਸਕਦੀ ਹੈ, ਪਰ ਮੀਂਹ ਦੇ ਥੋੜ੍ਹੇ ਘੱਟ ਆਸਾਰ ਹਨ। ਆਪਣੇ ਮਾਝੇ ਦੁਆਬੇ ਦੇ ਕਿ ਸਾਰੇ ਜ਼ਿਲ੍ਹਿਆਂ ਵਿੱਚ ਹੀ ਮੀਂਹ ਦੇਖਣ ਨੂੰ ਮਿਲੇਗਾ। ਟੁੱਟਵੀਆਂ ਕਾਰਵਾਈਆਂ ਰਾਤ ਨੂੰ ਪਰ ਜ਼ਰੂਰ ਹੋਣਗੀਆਂ ਆਪਣੇ ਮਾਝੇ ਦੁਆਬੇ ਵਿੱਚ। ਬਾਕੀ ਤੁਹਾਨੂੰ ਆਪਾਂ ਰਾਤ ਨੂੰ ਇੱਕ ਵੀਡੀਓ ਬਣਾ ਕੇ ਹੋਰ ਦੱਸ ਦੇਵਾਂਗੇ, ਜਿੱਦਾਂ ਵਧੀਆ ਰਿਪੋਰਟ ਆਊਗੀ ਕਿ ਕਿਹਨਾਂ ਭਾਗਾਂ ਵਿੱਚ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਗੱਲ ਕਰੀਏ ਕੱਲ੍ਹ ਦੀ, ਕੱਲ੍ਹ ਵੀ ਆਪਣੇ ਪੰਜਾਬ ਵਿੱਚ ਆਪਣੇ ਮਾਝੇ ਦੁਆਬੇ ਦੇ ਤੇ ਮੱਧ ਭਾਗਾਂ ਵਿੱਚ ਮੀਂਹ ਦੇ ਆਸਾਰ ਕੱਲ੍ਹ ਵੀ ਬਰਕਰਾਰ ਰਹਿਣਗੇ। ਕੱਲ੍ਹ ਤਾਈਂ ਆਪਣੇ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਕੱਲ੍ਹ ਤੋਂ ਬਾਅਦ ਆਪਣਾ ਮੌਸਮ ਲਗਭਗ ਸਾਫ਼ ਹੋ ਜਾਊਗਾ ਕਿਸਾਨ ਲਈ, ਜੋ ਕਿ ਵਧੀਆ ਗੱਲ ਹੈ। ਕੱਲ੍ਹ ਤਾਈਂ ਆਪਣਾ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ 20 ਅਪ੍ਰੈਲ ਤਾਈਂ। 20 ਅਪ੍ਰੈਲ ਤੋਂ ਬਾਅਦ ਮੌਸਮ ਠੀਕ ਦੇਖਣ ਨੂੰ ਮਿਲੇਗਾ। ਕੁੱਲ ਮਿਲਾ ਕਰਕੇ ਅੱਜ 19 ਅਪ੍ਰੈਲ ਦੀ ਰਾਤ ਨੂੰ ਆਪਣੇ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਕੱਲ੍ਹ ਵੀ ਦੁਪਹਿਰ ਤੋਂ ਬਾਅਦ ਆਪਾਂ ਨੂੰ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਪੰਜਾਬ ਦੇ ਥੋੜ੍ਹੇ ਜ਼ਿਲ੍ਹਿਆਂ ਵਿੱਚ। ਬਾਕੀ ਕੱਲ੍ਹ ਤੋਂ ਬਾਅਦ ਆਪਣੇ 20 ਅਪ੍ਰੈਲ ਤੋਂ ਬਾਅਦ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਰਾਤ ਨੂੰ ਇੱਕ ਹੋਰ ਵੀਡੀਓ ਆਊਗੀ, ਉਹਨੂੰ ਵੀ ਜ਼ਰੂਰ ਦੇਖਿਓ। ਧੰਨਵਾਦ।